ਰਹਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਬਾਈ ਲੜਾਈ ਇਹਨਾਂ ਨੇ ਕਿਸਾਨੀ ਦੀ ਲੜੀ ਹੈ ਤੇ ਲੜ ਰਹੇ ਨੇ।
ਅੱਜ ਆਪਾਂ 15 ਅਗਸਤ ਵਾਲੇ ਦਿਨ ਸਿੰਘਾਂ ਤੇ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਜੇਲ੍ਹਾਂ 'ਚ ਨੇ, ਬੇਅਦਬੀਆਂ ਦਾ ਇਨਸਾਫ ਲੈਣ ਲਈ
ਮਾਫੀ ਮੰਗ ਲਈ ਹੈ। ਧੰਨਵਾਦ ਜੀ। ਹੁਣ ਮੈਂ ਭਾਈ ਦਿਲਬਾਗ ਸਿੰਘ ਜੀ ਸਿਰਲੱਥ ਜਿਹੜਾ ਖਾਲਸਾ ਜਥਾ, ਉਹਦੇ ਵੱਲੋਂ 2 ਮਿੰਟ ਲਈ ਇੱਕ ਵਾਰ ਚੱਲਣਾ, ਆਪੋ ਆਪਣੀ 2 ਮਿੰਟ ਦੀ ਹਾਜ਼ਰੀ ਲਵਾਈ ਚੱਲਿਆ ਜੇ। ਤੁਹਾਡੇ ਚਰਨਾਂ 'ਚ ਹੀ ਮੇਰੀ ਬਿਲਕੁਲ ਸਿਰ ਝੁਕਦਾ, ਕਿਉਂਕਿ ਆਪਾਂ ਟਾਈਮ ਨਾਲ ਚੱਲਣਾ, ਫੇਰ ਆਪਣਾ ਕਾਰਜ ਕਿਤੇ ਨਾ ਹੋਵੇ, ਪੂਰਾ ਨਾ ਹੋਵੇ।
ਸ਼ਾਹਾਂ ਦੇ ਪਾਤਸ਼ਾਹ, ਪਾਤਸ਼ਾਹਾਂ ਦੇ ਬਾਦਸ਼ਾਹ ਦੇ
ਸਾਨੂੰ ਗੁਲਾਮੀ ਦਾ ਅਹਿਸਾਸ ਦਿਵਾਇਆ ਜਾਂਦਾ। ਅੱਜ ਦੇ ਦਿਨ ਸਾਡਾ 10 ਲੱਖ ਤੋਂ ਉੱਪਰ ਬੰਦਾ ਸ਼ਹੀਦ ਹੋ ਗਿਆ ਸੀ। ਧੀਆਂ ਭੈਣਾਂ ਮਾਵਾਂ ਦੀ ਬੇਪਤੀ ਹੋਈ ਸੀ।